ਕੀਤਾ ਤੇ ਦੇਖਿਆ ਇੱਧਰ ਉੱਧਰ ਵੀ ਰਾਣੀ ਦਿਸਦੀ ਨਹੀਂ ਪਈ। ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਕਹਿੰਦੇ ਮਨ ਦੇ ਵਿੱਚ ਬੜਾ ਹੈਰਾਨ ਹੋਇਆ ਵੀ ਰਾਣੀ ਰਾਤ ਨੂੰ ਕਿੱਧਰ ਚਲ ਗਈ 12 ਵਜੇ, 11-12 ਵਜੇ, ਇਹ ਸਮਾਂ ਤੇ ਸੌਣ ਦਾ ਹੈ। ਬੜਾ ਹੈਰਾਨ ਰਿਹਾ। ਫਿਰ ਉਹਨੇ ਪਤਾ ਕੀ ਕੀਤਾ, ਜਦੋਂ ਰਾਣੀ ਆ ਗਈ ਉਹ ਚੁੱਪਚਾਪ ਸੋ ਗਿਆ, ਉਹਨੂੰ ਪਤਾ ਲੱਗ ਗਿਆ ਰਾਤ ਨੂੰ ਆਈ 1-2 ਵਜੇ। ਤੇ ਕੀ ਹੋਇਆ, ਦੂਜੇ ਦਿਨ ਉਹਨੇ ਫਿਰ ਜਾਣ ਬੁੱਝ ਕੇ ਨਾ ਸੌਣ ਦਾ ਨਾਟਕ ਕੀਤਾ। ਉਹਨੇ ਕਿਹਾ ਵੇਖਦਾ ਅੱਜ ਕਿੱਥੇ ਜਾਂਦੀ ਏ। ਤੇ ਰਾਣੀ ਉੱਠੀ ਰਾਤ ਨੂੰ ਫਿਰ 10-11 ਵਜੇ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਨੂੰ ਸਾਧ ਸੰਗਤ ਲਗਨ ਲੱਗ ਜਾਂਦੀ ਨਾ, ਉਹ ਹਰ ਵਕਤ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਰਹਿੰਦਾ ਹੈ। ਇਹ ਨਹੀਂ ਕੰਮ ਕਰਨਾ ਕਰੋ, ਕੰਮ ਕਾਰ ਨਾ ਕਰਾਂਗੇ ਤਾਂ ਭੁੱਖੇ ਮਰਾਂਗੇ। ਸਾਧ ਸੰਗਤ, ਕੰਮ ਕਾਰ ਕਰਨਾ ਹੈ, ਧਨ ਦੌਲਤ ਵੱਧ ਤੋਂ ਵੱਧ ਕਮਾਓ, ਇਹ 'ਚ ਕੋਈ ਗੱਲ ਨਹੀਂ ਹੋ। ਧਨ ਦੌਲਤ ਨਾ ਕਮਾਵਾਂਗੇ, ਕਿਸੇ ਤੋਂ 1 ਰੁਪਈਆ ਮੰਗ ਕੇ ਵੇਖੋ, ਕੋਈ ਨਹੀਂ ਦਿੰਦਾ। ਇਸ ਕਰਕੇ ਸਾਧ ਸੰਗਤ ਸਤਿਗੁਰੂ ਕਹਿੰਦੇ ਚਿੰਤਾ ਨਹੀਂ ਕਰਨੀ ਤੇ ਪਰਮਾਤਮਾ ਦੇ ਨਾਮ ਨੂੰ ਕਮਾ, ਧਨ ਵੀ ਜਿੰਨਾ ਮਰਜ਼ੀ ਕਮਾ। ਮੈਂ ਕਿਹਾ 1430 ਅੰਗ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ, ਕਿਸੇ ਇੱਕ ਤੁਕ ਦੇ ਵਿੱਚ ਨਹੀਂ ਲਿਖਿਆ ਕਿ ਤੁਸੀਂ ਕਿਸੇ ਸਿੱਖ ਹੋਵੇ, ਅੰਮ੍ਰਿਤ ਛਕਿਆ ਹੋਵੇ ਜਾਂ ਨਾ ਛਕਿਆ ਹੋਵੇ, ਕਿ ਤੂੰ ਧਨ ਨਹੀਂ ਕਮਾਉਣਾ ਹੈਗਾ। ਜਿੰਨਾ ਮਰਜ਼ੀ ਸਤਿਗੁਰੂ ਕਹਿੰਦੇ ਧਨ ਇਕੱਠਾ ਕਰ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤੇ ਐਨੇ ਸੋਹਣੇ ਚੋਲੇ ਪਾਉਂਦੇ ਸੀ, ਐਨੇ ਨੇ ਮਹਿੰਗੇ, ਸਵਾ ਸਵਾ ਲੱਖ ਦੀਆਂ ਕਲਗੀਆਂ ਲਾਉਂਦੇ ਸੀ। ਰਾਜਿਆਂ ਦੇ ਪੁੱਤਰ ਕਿਵੇਂ ਭਿਖਾਰੀ ਹੋ ਸਕਦੇ ਨੇ? ਬਾਦਸ਼ਾਹਾਂ ਦੇ ਪੁੱਤਰ ਕਿਵੇਂ ਭਿਖਾਰੀ ਹੋ ਸਕਦੇ ਨੇ? ਸ਼ਹਿਨਸ਼ਾਹਾਂ ਦੇ ਪੁੱਤਰ ਕਿਵੇਂ ਭਿਖਾਰੀ ਹੋ ਸਕਦੇ ਨੇ? ਦੁਕਾਨਦਾਰ ਹੋਵੇ, ਕੋਈ ਵੀ ਇਨਸਾਨ ਹੋਵੇ, ਸਤਿਗੁਰੂ ਕਹਿੰਦੇ ਨੇ ਵੱਧ ਤੋਂ ਵੱਧ ਧਨ ਕਮਾ, ਪਰ ਧਨ ਦੇ ਵਿੱਚ ਆਪਣਾ ਦਿਲ ਨਹੀਂ ਖੋਹਣਾ ਹੈਗਾ। ਵੀ ਹਰ ਵਕਤ ਧਨ ਦੇ ਮਗਰ ਲੱਗਾ ਰਵੇ, ਲੱਗਾ ਰਵੇ, ਪਰਮਾਤਮਾ ਦੇ ਨਾਮ ਨੂੰ, ਪਰਮਾਤਮਾ ਦੀ ਬਾਣੀ ਨੂੰ ਭੁੱਲ ਜਾਵੇਂ। ਹਰ ਕੋਈ ਧਰਮ ਦਾ ਸਿੱਖ ਹੋਵੇ ਭਾਵੇਂ, ਹਰ ਕੋਈ ਧਰਮ ਵਿੱਚ ਆਪਣੇ 'ਚ ਕੋਈ ਵੀ ਭਾਵੇਂ ਹਿੰਦੂ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਜਿਹੜੇ ਇਸ਼ਟ ਨੂੰ ਮੰਨਦਾ ਨਾ ਮੰਨੇ, ਪਰ ਸਾਧ ਸੰਗਤ ਧਨ ਵੀ ਕਮਾਵੇ ਉਹਨੂੰ ਮੰਨੇ ਵੀ। ਜਿਹੜਾ ਸਿੱਖ ਹੈ ਉਹਨੇ ਚਲੋ ਕਿਸੇ ਹੋਰ ਨੂੰ ਨਹੀਂ ਮੰਨਣਾ, ਉਹਨੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਮੰਨਣਾ ਹੈ। ਕੀ ਹੋਇਆ, ਰਾਜੇ ਨੇ ਵੇਖ ਕੇ ਰੱਖਿਆ, ਰਾਤ ਨੂੰ ਉੱਠੀ, ਰਾਜਾ ਪਿੱਛੇ ਪਿੱਛੇ ਹੌਲੀ ਜਿਹੀ ਚੱਲ ਗਿਆ। ਕੁਝ ਕੁ ਕਦਮਾਂ ਦੇ ਕੋਲ ਜਿਹੜੀ ਧਰਮਸ਼ਾਲਾ ਸੀ ਨਾ, ਜਾ ਕੇ ਲੱਗ ਗਈ ਸਾਧ ਸੰਗਤ ਕਰਨ। ਪਹਿਲੇ ਸਮਿਆਂ ਦੇ ਵਿੱਚ ਖੜਾਵਾਂ ਹੁੰਦੀਆਂ ਸੀ ਸਾਧ ਸੰਗਤ, ਆਪਾਂ ਵੇਖਦੇ ਹਾਂ ਲੱਕੜ ਦੀਆਂ ਖੜਾਵਾਂ, ਤੁਰਨਾ ਔਖਾ ਹੋ ਜਾਂਦਾ ਉਹਨਾਂ ਸਾਧ ਸੰਗਤ, ਪਰ ਪਹਿਲਾਂ ਲੱਕੜ ਦੀਆਂ ਖੜਾਵਾਂ ਹੁੰਦੀਆਂ ਸਨ। ਉਹ ਰਾਜੇ ਨੇ ਪਤਾ ਕੀ ਕੀਤਾ, ਧਰਮਸ਼ਾਲਾ ਦੇ ਵਿੱਚ ਜਾ ਕੇ ਨਾ ਰਾਣੀ ਨੇ ਲਾਹੀਆਂ ਆਪਣੀਆਂ ਖੜਾਵਾਂ, ਖੜਾਵਾਂ, ਚੱਪਲ, ਖੜਾਵਾਂ ਲਾਹੀਆਂ ਤੇ ਉਹ ਰਾਜੇ ਨੇ ਇੱਕ ਖੜਾਵ ਚੁੱਕ ਕੇ ਨਾ ਆਪਣੇ ਨਾਲ ਲੈ ਗਿਆ, ਇੱਕ ਖੜਾਵ ਚੁੱਕ ਕੇ ਆਪਣੇ ਨਾਲ ਲੈ ਗਿਆ। ਤੇ ਖੜਾਵਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਨ, ਉੱਥੇ ਕਈ ਪਈਆਂ ਸਨ। ਤੇ ਸਾਧ ਸੰਗਤ ਐਨੀ ਕਿਰਪਾ ਹੋਈ, ਰਹਿਮਤ ਹੋਈ, ਜਿਹੜਾ ਰੱਬ ਨੂੰ ਯਾਦ ਕਰਦਾ ਹੈ, ਪਰਮਾਤਮਾ ਦੀ ਬਾਣੀ ਨੂੰ ਪਿਆਰ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਉਹਦੀ ਜ਼ਰੂਰ ਸੁਣਦੇ ਨੇ। ਜਿੱਦਾਂ ਭਾਜੀ ਵੀ ਮੈਨੂੰ ਕਹਿੰਦੇ ਸੀ ਨਾ, ਕਹਿੰਦੇ ਨੇ ਇਹ ਤੇ ਉਸ ਪਿਤਾ ਨੂੰ ਪਤਾ ਹੁੰਦਾ ਹੈ ਕਿ ਬੱਚੇ ਨੂੰ ਕੀ ਦੇਣਾ ਹੈ, ਬੱਚੇ ਦਾ ਕੀ ਹੁੰਦਾ, ਇਹ ਤੇ ਕੁਝ ਵੀ ਮੰਗ ਲੈਂਦਾ ਹੁੰਦਾ ਹੈ।
ਮਾਂ ਨੂੰ ਪਤਾ ਹੁੰਦਾ ਹੈ ਬੱਚੇ ਨੂੰ ਕੀ ਦੇਣਾ ਹੈ, ਇਹਦਾ ਕੀ, ਇਹ ਤਾਂ ਕੁਝ ਵੀ ਮੰਗ ਲੈਂਦਾ ਹੁੰਦਾ ਹੈ। ਹੁਣ ਸਿਆਲ ਹੋਵੇ, ਮਾਂ ਨੂੰ ਬੱਚਾ ਕਹੇ ਆਈਸਕ੍ਰੀਮ ਖਾਣੀ ਮੈਂ, ਦੇਵੇਗੀ? ਨਹੀਂ। ਇਸੇ ਤਰ੍ਹਾਂ ਸਾਧ ਸੰਗਤ, ਉਸ ਪਰਮਾਤਮਾ ਨੂੰ ਪਤਾ ਹੈ, ਉਸ ਅਕਾਲ ਪੁਰਖ ਨੂੰ ਪਤਾ ਹੈ ਬੱਚੇ ਨੂੰ ਦੇਣਾ ਕੀ ਹੈ, ਬੱਚੇ ਤੇ ਕੁਝ ਵੀ ਮੰਗ ਲੈਂਦੇ ਹੁੰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ, ਜਿਹੜਾ ਰੱਬ ਦਾ ਪਿਆਰਾ ਪਰਮਾਤਮਾ ਨੂੰ ਯਾਦ ਕਰਦਾ ਹੈ ਨਾ, ਉਹਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਂਦੀ। ਵਕਤ ਲੱਗ ਜਾਂਦਾ ਹੁੰਦਾ ਹੈ, ਵਕਤ ਲੱਗ ਜਾਂਦਾ ਹੁੰਦਾ ਹੈ। ਇਨਸਾਨ ਗਲਤ ਸੰਗਤ ਨਾ ਕਰੇ, ਆਪਣੇ ਕੰਮ ਨੂੰ ਭਰਪੂਰ ਜਾਣ ਕੇ ਕਰੇ, ਹਰ ਇੱਕ ਦਾਤ ਦੀ ਪ੍ਰਾਪਤੀ ਹੋ ਜਾਂਦੀ। ਕਦੀ ਇਹ ਨਹੀਂ ਹੋ ਸਕਦਾ ਇਨਸਾਨ ਮਿਹਨਤ ਕਰੇ, ਮੁਸ਼ੱਕਤ ਕਰੇ, ਉਹਨੂੰ ਫਲ ਨਾ ਮਿਲੇ। ਭਾਵੇਂ ਥੋੜ੍ਹੀ ਕਮਾਈ ਕਰਦਾ ਹੋਵੇ, ਇਨਸਾਨ ਬੜਾ ਸੁਖੀ ਹੋ ਜਾਂਦਾ ਇਸ ਦੁਨੀਆ ਵਿੱਚ ਆ ਕੇ, ਪ੍ਰਮਾਤਮਾ ਦਾ ਨਾਮ, ਅਗਰ ਪ੍ਰਮਾਤਮਾ ਦਾ ਹੱਥ ਸਿਰ ਦੇ ਉੱਪਰ ਹੋਵੇ। ਕੀ ਹੋਇਆ? ਰਾਜੇ ਘੋਰਤ ਰਾਤੀ ਉੱਠ ਕੇ ਚੱਲਿਆ, ਪਿੱਛੇ ਤਰਨ ਜੁਆਣੀ ਤੋਂ ਪਿੱਛੇ ਗਿਆ। ਕੀ ਹੋਇਆ? ਸਾਧ ਸੰਗਤ, ਰਾਜੇ ਨੇ ਇੱਕ ਖੜਾਮ ਚੁੱਕ ਲਈ ਤੇ ਕੀ ਵੇਖਿਆ? ਸਾਧ ਸੰਗਤ ਰਾਣੀ ਪੋਥੀ ਸੰਗਤੀ, ਰਾਜੇ ਖੜੀ ਖੜਾਉ ਨਿਸਾਣੀ। ਖੜਾਮ ਚੁੱਕ ਲਈ ਇੱਕ, ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਉ ਪੁਰਾਣੀ। ਸਾਧ ਸੰਗਤ, ਐਸੀ ਕਿਰਪਾ ਹੋਈ ਉਸ ਦਾਤੇ ਦੀ, ਉਸ ਮਾਲਕ ਦੀ। ਕਿਉਂ? ਪਰਮਾਤਮਾ ਨੂੰ ਯਾਦ ਕਰਦੀ ਸੀ ਨਾ, ਪਰਮਾਤਮਾ ਦੇ ਨਾਮ ਨੂੰ ਯਾਦ ਕਰਦੀ ਸੀ। ਤੇ ਕੀ ਹੋਇਆ? ਉਸ ਪਰਮਾਤਮਾ ਨੇ ਉਦਾਂ ਦੀ ਖੜਾਮ, ਉੱਥੇ ਕਹਿੰਦੇ ਨੇ ਇੱਕ ਹੋਰ ਪਈ ਸੀ, ਇੱਕ ਖੜਾਮ ਉਦਾਂ ਦੀ ਬਿਲਕੁਲ ਸੇਮ ਉਹਦੇ ਨਾਲ ਦੀ ਹੋਰ ਪਈ ਸੀ। ਪਤਾ ਨਹੀਂ ਰੱਬ ਜਾਣੇ ਕਿੱਥੋਂ ਆਈ, ਇਹ ਤਾਂ ਰੱਬ ਪਰਮਾਤਮਾ ਜਾਣ ਸਕਦਾ। ਸਾਧ ਸੰਗਤ, ਆਪਾਂ ਤਾਂ ਜਿੱਦਾਂ ਮਰਜ਼ੀ ਕਹਿ ਦਈਏ ਵੀ ਪਰਮਾਤਮਾ ਇਹ ਨਹੀਂ ਕਰ ਸਕਦਾ, ਪਰਮਾਤਮਾ ਉਹ ਨਹੀਂ ਕਰ ਸਕਦਾ। ਆਪਾਂ ਸੁਣਦੇ ਹਾਂ ਸਾਰੀ ਦਿਹਾੜੀ ਫੇਸਬੁੱਕ ਤੇ ਉੱਪਰ ਆਉਂਦਾ ਹੈ ਵੀ ਗੁਰੂ ਨਾਨਕ ਦੇਵ ਜੀ ਇਹ ਨਹੀਂ ਕਰ ਸਕਦੇ।